ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਪਿੰਡ ਧਰਮਪੁਰ 'ਚ ਇੱਕ ਐਸਾ ਵੱਡਾ ਵਿਆਹ ਸੀ, ਗੁਰਮੀਤ ਦਾ ਵਿਆਹ, ਜੋ ਕਿ ਮਨਪ੍ਰੀਤ ਦੇ ਨਾਲ ਹੋਣ ਜਾ ਰਿਹਾ ਸੀ। ਹਰ ਪਾਸੇ ਖੁਸ਼ੀ ਦਾ ਮਾਹੌਲ ਸੀ, ਗਿੱਧੇ ਭੰਗੜੇ ਪੈ ਰਹੇ ਸਨ ਤੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਸਨ। ਪਰ ਕਿਸੇ ਨੂੰ ਕੀ ਪਤਾ ਸੀ ਕਿ ਅੱਜ ਇਹ ਵਿਆਹ ਨਹੀਂ, ਸਗੋਂ ਇੱਕ ਵੱਡਾ ਤਮਾਸ਼ਾ ਬਣਨ ਵਾਲਾ ਹੈ। ਮਨਪ੍ਰੀਤ ਦੇ ਪਰਿਵਾਰ ਦਾ ਪਿੰਡ ਵਿੱਚ ਵੱਡਾ ਨਾਮ ਸੀ। ਪਿਤਾ ਬਲਵੰਤ ਸਿੰਘ ਇੱਕ ਝੋਨੇ ਦਾ ਵਪਾਰੀ ਸੀ ਤੇ ਮਾਂ ਕਿਰਨਦੀਪ ਕੌਰ ਹਰ ਇੱਕ ਦੀ ਮਦਦ ਕਰਨ ਵਾਲੀ ਮਹਿਲਾ। ਮਨਪ੍ਰੀਤ ਦੀ ਇੱਕ ਛੋਟੀ ਭੈਣ ਸਿਮਰਨ ਸੀ, ਜੋ ਹਮੇਸ਼ਾ ਆਪਣੀ ਵੱਡੀ ਭੈਣ ਦੀ ਪਰਛਾਵਾਂ ਬਣੀ ਰਹਿੰਦੀ। ਹੁਣ ਆਪਾਂ ਗੱਲ ਕਰਦੇ ਹਾਂ ਮੁੰਡੇ ਦੇ ਪਰਿਵਾਰ ਦੇ ਬਾਰੇ। ਦੂਜੇ ਪਾਸੇ ਗੁਰਮੀਤ ਵੀ ਪਿੰਡ ਦੀ ਵਧੀਆ ਖਾਨਦਾਨ ਦਾ ਮੁੰਡਾ ਸੀ। ਉਸ ਦਾ ਪਿਤਾ ਜਸਵੰਤ ਸਿੰਘ ਨੇ ਹਮੇਸ਼ਾ ਪਰਿਵਾਰ ਦੀ ਇੱਜ਼ਤ ਨਿਭਾਈ, ਪਰ ਗੁਰਮੀਤ ਬਹੁਤ ਚਲਾਕ ਅਤੇ ਦਿਲਫਰੇਬ ਸੁਭਾਅ ਦਾ ਸੀ। ਵਿਆਹ ਦੇ ਫੈਸਲੇ ਲਈ ਉਹ ਜ਼ਿਆਦਾ ਉਤਸ਼ਾਹੀ ਨਹੀਂ ਸੀ, ਪਰ ਪਰਿਵਾਰ ਦੀ ਮਰਜ਼ੀ ਨਾਲ ਰਿਸ਼ਤਾ ਹੋ ਗਿਆ। ਵਿਆਹ ਦੀ ਰਸਮਾਂ ਜਾਰੀ ਸਨ, ਫੇਰੇ ਲੱਗਣ ਵਾਲੇ ਸਨ, ਪਰ ਅਚਾਨਕ ਹੀ ਗੁਰਮੀਤ ਗਾਇਬ ਹੋ ਗਿਆ। ਘਰ ਦੇ ਲੋਕ ਪਹਿਲਾਂ ਸਮਝੇ ਕਿ ਉਹ ਕਿਸੇ ਕੰਮ ਨਾਲ ਬਾਹਰ ਗਿਆ ਹੋਵੇਗਾ, ਪਰ ਜਦੋਂ ਸਿਮਰਨ, ਯਾਨੀ ਕਿ ਮਨਪ੍ਰੀਤ ਦੀ ਛੋਟੀ ਭੈਣ ਵੀ ਨਾ ਮਿਲੀ ਤਾਂ ਸਭ ਚੌਂਕ ਗਏ। ਕੁਝ ਘੰਟਿਆਂ ਬਾਅਦ ਇੱਕ ਚਿੱਠੀ ਮਿਲੀ। ਮੈਂ ਤੇਰੇ ਨਾਲ ਜ਼ਿੰਦਗੀ ਨਹੀਂ ਬਤੀਤ ਕਰ ਸਕਦਾ, ਕਿਉਂਕਿ ਮੇਰਾ ਦਿਲ ਕਿਸੇ ਹੋਰ ਲਈ ਧੜਕਦਾ ਹੈ ਤੇ ਉਹ ਹੈ ਤੇਰੀ ਛੋਟੀ ਭੈਣ ਸਿਮਰਨ। ਸਾਡੀ ਮੁਹੱਬਤ ਨੂੰ ਕੋਈ ਸਮਝ ਨਹੀਂ ਸਕਿਆ, ਇਸ ਕਰਕੇ ਅਸੀਂ ਭੱਜ ਗਏ ਹਾਂ। ਮੈਨੂੰ ਮਾਫ਼ ਕਰ ਦੇਈਂ। ਪਿੰਡ ਵਿੱਚ ਮੱਚ ਗਿਆ ਹੰਗਾਮਾ। ਜਿਵੇਂ ਹੀ ਇਹ ਚਿੱਠੀ ਪੜ੍ਹੀ ਗਈ, ਘਰ ਵਿੱਚ ਹੰਗਾਮਾ ਹੋ ਗਿਆ। ਮਨਪ੍ਰੀਤ ਦੀ ਮਾਂ ਬੇਹੋਸ਼ ਹੋ ਗਈ, ਪਿਤਾ ਗੁੱਸੇ ਵਿੱਚ ਚੀਕਣ ਲੱਗ ਗਿਆ। ਪਿੰਡ ਵਾਲੇ ਵੀ ਹੈਰਾਨ ਸਨ ਕਿ ਇਹ ਕੀ ਹੋ ਗਿਆ। ਜਸਵੰਤ ਸਿੰਘ, ਜੋ ਗੁਰਮੀਤ ਦਾ ਪਿਤਾ ਸੀ, ਹੱਥ ਮੂੰਹ ਮਾਰਦੇ ਹੋਏ ਕਹਿ ਰਹੇ ਸਨ, ਹਾਏ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਗਈ। ਉੱਥੇ ਬਲਵੰਤ ਸਿੰਘ, ਜੋ ਕੁੜੀ ਦਾ ਪਿਤਾ, ਗਾਲੀ ਗਲੋਚਾਂ ਕੱਢ ਰਿਹਾ ਸੀ, ਇਹ ਸਾਡੇ ਨਾਲ ਧੋਖਾ ਹੋਇਆ, ਇਹ ਮੁੰਡਾ ਤਾਂ ਭੁਲੇਖੇ 'ਚ ਰੱਖ ਕੇ ਵਿਆਹ ਕਰ ਰਿਹਾ ਸੀ। ਗੁਰਮੀਤ ਤੇ ਸਿਮਰਨ ਨੇ ਸ਼ਹਿਰ ਪਹੁੰਚ ਕੇ ਕੋਰਟ ਮੈਰਿਜ ਕਰ ਲਈ, ਪਰ ਇਹ ਗੱਲ ਮਨਪ੍ਰੀਤ ਪਚਾ ਨਾ ਸਕੀ। ਉਸਨੇ ਸਾਰਿਆਂ ਸਾਹਮਣੇ ਕਿਹਾ, ਮੈਨੂੰ ਵਿਆਹ ਦੀ ਚਿੰਤਾ ਨਹੀਂ, ਪਰ ਮੇਰੇ ਭਰੋਸੇ ਨੂੰ ਜੋ ਠੇਸ ਪਹੁੰਚੀ ਹੈ, ਉਹ ਜ਼ਖਮ ਕਦੇ ਨਹੀਂ ਭਰ ਸਕਦਾ। ਬਲਵੰਤ ਸਿੰਘ ਨੇ ਵਿਆਹ ਰੱਦ ਕਰ ਦਿੱਤਾ, ਪਰ ਮਨਪ੍ਰੀਤ ਦੇ ਭਾਈ ਨੇ ਇਹ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹ ਗੁਰਮੀਤ ਦੀ ਖੋਜ 'ਚ ਨਿਕਲ ਗਿਆ। ਕੀ ਇਹ ਪਿਆਰ ਸੀ ਜਾਂ ਸਿਰਫ ਇੱਕ ਨਵਾਂ ਧੋਖਾ? ਅਖੀਰ 'ਚ ਪਿੰਡ ਵਾਲਿਆਂ ਨੇ ਇੱਕ ਸਬਕ ਸਿੱਖਿਆ ਕਿ ਵਿਆਹ ਮਜ਼ਾਕ ਨਹੀਂ, ਇਹ ਭਰੋਸੇ ਤੇ ਇੱਜ਼ਤ ਦਾ ਰਿਸ਼ਤਾ ਹੁੰਦਾ ਹੈ। ਕਿਸੇ ਦਾ ਦੁੱਖ ਕਿਸੇ ਦੀ ਖੁਸ਼ੀ ਬਣ ਗਿਆ, ਪਰ ਕਿਸੇ ਲਈ ਇਹ ਅਮਿੱਟ ਨਿਸ਼ਾਨ ਬਣ ਗਿਆ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰੋ। ਧੰਨਵਾਦ।